ਮੈਂ ਨਹੀਂ ਕਿਰਪਾਨ ਵਿਖਾਈ, ਮੈਂ ਕਿਹਾ ਇੱਕੀ ਸੌ ਦੇ ਮੈਂ ਘਿਓ ਲੈਣਾ ਹੈਗਾ। ਮੇਰੀਆਂ ਚਾਰ ਭੈਣਾਂ, ਮੈਂ ਅੰਕਲ ਕੱਲਾ ਭਰਾ ਵਾਂ, ਮੈਂ ਵੱਡਿਆ ਕਲੋਨੀ ਚ। ਨਹੀਂ ਹੈਗਾ। ਦੱਸੋ ਬਾਊ ਜੀ, ਮੈਂ ਕਾਚੂ ਵਿਖਾਇਆ ਤੁਹਾਨੂੰ? ਮੈਂ ਹੈਗਾ ਭਾਜੀ?
ਮੈਨੂੰ ਉਹ ਦਿਖਾਈ, ਵੇ ਉਹ ਦਿਖਾਈ।
ਨਹੀਂ ਦਿਖਾਇਆ
ਆ ਬੰਦਾ ਮੇਰਾ, ਇੱਕ ਮਿੰਟ ਦਿਖਾ, ਕਿੱਧਰ ਗਿਆ ਉਹ?
ਅੰਕਲ, ਨਹੀਂ ਹੈਗਾ ਕਾਚੂ।
ਆ ਤੇ ਕੋਈ ਮੁੰਡਾ ਮੁੰਡਾ ਕਿੱਧਰ ਗਿਆ ਮੁੰਡਾ ਉਹ?
ਅੰਕਲ ਭਾਜੀ ਤੁਸੀਂ ਨਾ ਮਾਰੋ।
ਓਏ ਓਏ, ਹੋ ਰਿਹਾ, ਹੋ ਰਿਹਾ, ਹੋ ਰਿਹਾ।
ਕਿੱਧਰ ਗਿਆ? ਇੱਕ ਮਿੰਟ, ਜੇ ਬੰਦਾ ਨਾਮ ਦਾ ਮੈਨੂੰ ਪਤਾ ਨੀ ਕੀ ਸਮਝਾਇਆ ਇਹਨਾਂ ਨੇ, ਕੀ ਨਾਮ ਦਾ ਬੇਹੋਸ਼ ਕਰ
ਅੰਕਲ, ਨਹੀਂ ਬੇਹੋਸ਼ ਕੀਤਾ ਮੈਂ ਅੰਕਲ, ਭੱਟਿਆ ਕਲੋਨੀ ਰਹਿੰਦਾ ਅੰਕਲ ਮੈਂ।
ਆ। ਮੁੰਡਾ ਗਵਾਹੀ ਆ ਖੜਿਆ ਜਿਹਨੇ ਪਿੱਛੇ ਆਇਆ।
ਵੇਖੋ ਅੰਕਲ, ਮੈਂ ਭੱਟਿਆ ਕਲੋਨੀ ਰਹਿਣਾ, ਮੈਂ ਗਲਤੀ ਫੀਲ ਕਰਦਾ ਅੰਕਲ, ਮੈਂ ਗਲਤੀ ਬਾਬਾ ਮੇਰਾ ਫੋਨ
ਇੱਕ ਉਹ ਉਹ ਸੀ ਆਈ, ਇੱਕ ਉਹ ਸੀ ਉਹ ਬੰਦਾ
ਆ ਜਾ ਡੈਡੀ, ਓ ਡੈਡੀ ਆ ਜਾ, ਆ ਜਾ ਡੈਡੀ।
ਉਹ ਡੈਡੀ ਦਾ ਡੈਡੀ ਆ, ਫੜੋ ਫੜੋ ਉਹਨੂੰ ਫੜੋ।
ਇਹ ਮੇਰਾ ਡੈਡੀ ਹੈ, ਡੈਡੀ ਹੈ ਭਾਜੀ, ਮਾਰਿਓ ਨਾ ਮਾਰਿਓ, ਤੁਹਾਡੇ ਨਾਲ ਸਾਡੀ ਕੋਈ ਗੱਲ ਨਹੀਂ ਹੈਗੀ। ਮੈਂ ਖੜ ਗਿਆ ਅੰਕਲ, ਉਹ ਮੇਰਾ ਡੈਡੀ, ਡੈਡੀ ਆ ਜਾ। ਭੱਜਣ ਨਹੀਂ ਲੱਗਦਾ ਇੰਨੀ ਮਿਲਿਆ ਉਹ ਬੁਲਾ ਰਿਹਾ।
ਇਹਨੇ ਭੱਜਣਾ, ਬੰਨ ਲੋ, ਬੰਨ।
ਲੱਗਿਆ ਐਦਾਂ ਨਾ ਨਾ ਬੰਦਾ, ਢਿੱਡ ਮੇਰਾ ਟਾਈਟ ਹੋ ਗਿਆ ਅੰਕਲ, ਸਾਹ ਨਹੀਂ ਆ ਰਹੀ ਸੱਚੀ, ਢਿੱਡ ਟਾਈਟ, ਉਹ ਸੱਚੀ ਟਾਈਟ ਹੋ ਗਿਆ ਪਰ ਉਹ ਉਹ ਡੈਡੀ ਆ ਜਾ।
ਉਹ ਡੈਡੀ ਕਹੀ ਜਾਂਦਾ ਗਾ, ਡੈਡੀ ਆ ਮੇਰਾ। ਉਹ ਸਾਲੇ ਬਾਬੇ ਬਣੀ ਫਿਰਦੇ। ਉਹ ਡੈਡੀ ਕਹੀ ਜਾਂਦਾ। ਧਰਮ ਬਦਨਾਮ ਕੀਤਾ ਵਾ।
ਮੈਂ ਡੈਡੀ, ਮੈਂ ਮੈਨੂੰ ਜੋ ਮਾਰ ਦੋ, ਮੇਰੀਆਂ ਤਿੰਨ ਧੀਆਂ ਮੇਰੀ। ਹਾਂਜੀ, ਮੈਂ ਬਾਬਾ ਵੇਖੋ ਮੇਰੇ ਘਰ ਜਾ ਰਿਹਾ ਸਾਂ, ਮੇਰੇ ਘਰ ਜਾ ਰਿਹਾ।
ਆ ਬਾਬਾ ਵੇਖੋ। ਚੋਦਨੇ ਪੱਕੇ ਸਾਲੇ
ਮੇਰੀ ਘਰ।
ਡੈਡੀ ਆ ਡੈਡੀ।
ਹਾਂਜੀ, ਮੈਂ ਰਹਿੰਦਾ ਇਸਲਾਮਗੰਜ ਬਾਰਡਰਾਂ, ਮੈਂ ਮੰਗਣਾ ਵਾ, ਮੈਂ ਬਾਰਡਰਾਂ ਜੀ, ਮੈਂ ਮੰਗਣਾ ਵਾ, ਸ਼ਨੀ ਮੰਗਣਾ ਵਾ ਆ ਬਾਰਡਰਾਂ, ਮੈਂ ਸ਼ਨੀ ਮੰਗਣਾ ਅੰਕਲ ਜੀ, ਮੇਰੀਆਂ ਤਿੰਨ ਧੀਆਂ।
ਉਹ ਮੁੰਡਾ ਤੁਹਾਡਾ ਮੁੰਡਾ ਉਹ।
ਭਾਜੀ ਮੈਂ ਨਹੀਂ ਹੈਗਾ।
ਇਹ ਤਿੰਨ ਜਣੇ ਨੇ, ਤਿੰਨ ਜਣੇ।